जहाँ पर किसान आंदोलन पर बैठे शंभू बॉर्डर पर, वही डिस्ट्रिक्ट है हमारा और तहसील गोहाना है।
ਅੱਛਾ, ਠੀਕ ਆ ਜੀ। ਇਹ ਸਾਂਝ ਜਿਹੜੀ ਆ ਪੀਡੀ ਹੋਈ ਆ ਵੀਹ ਵੀਹ ਤੇ ਕਿਸਾਨੀ ਮੋਰਚੇ 'ਚ, ਜਿੱਥੇ ਦੋਵੇਂ ਜਿਹੜੇ ਪੰਜਾਬ ਤੇ ਹਰਿਆਣਾ ਸਕੇ ਭਰਾਵਾਂ ਵਾਂਗੂ ਮੋਢੇ ਨਾਲ ਮੋਢਾ ਜੋੜ ਕੇ ਜੋੜ ਕੇ ਖੜੇ ਤੇ ਸਰਕਾਰ ਨੂੰ ਇਹਨਾਂ ਨੇ ਨਵਾ ਦਿੱਤਾ ਸੀ ਵੀ ਪੰਜਾਬ ਸਾਡਾ ਵੱਡਾ ਭਰਾ ਤੇ ਅਸੀਂ ਛੋਟਾ ਭਰਾ ਬਣ ਕੇ ਤੇ ਅਸੀਂ ਉਹਦਾ ਹਰ ਮੁਸੀਬਤ ਵਿੱਚ ਸਾਥ ਦੇਵਾਂਗੇ। ਵੇਖੋ ਕਿੰਨਾ ਫਿਕਰ ਆ ਉਹਨਾਂ ਨੂੰ ਸਾਡਾ। ਉਹ ਕਹਿ ਰਹੇ ਆ ਕਿ ਅੱਗੇ ਜਾ ਕੇ ਬੀਜ ਦੀ ਲੋੜ ਪੈਣੀ ਆ, ਫਸਲਾਂ ਦੁਬਾਰਾ ਬੀਜਣੀਆਂ ਵਾ, ਡੀਜ਼ਲ ਦੀ ਲੋੜ ਪੈਣੀ, ਪੈਲੀਆਂ ਪੱਧਰੀਆਂ ਕਰਨੀਆਂ, ਜਿਹੜੀ ਵੀ ਚੀਜ਼ ਦੀ ਲੋੜ ਪਈ ਆਂਦੇ ਅਸੀਂ ਦੋ ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰਾ ਜਿਹੜੇ ਆ ਆਪਣਾ ਸਾਜੋ ਸਮਾਨ ਸਾਰਾ ਲੈ ਕੇ ਦੁਬਾਰਾ ਹਾਜ਼ਰੀ ਲਵਾਵਾਂਗੇ ਤੇ ਇਹਨਾਂ ਦੀ ਮਦਦ ਕਰਾਂਗੇ। ਚਾਰਾ, ਕਣਕ, ਢਾਈ ਲੱਖ ਰੁਪਈਆ ਜੋ ਵੀ ਉਹਨਾਂ ਕੋਲ ਸਰਿਆ ਉਹ ਸਾਰਾ ਕੁਛ ਇਕੱਠਾ ਕਰਕੇ ਸਾਡੇ ਵਾਸਤੇ ਲੈ ਕੇ ਆਏ ਆ। ਅਸੀਂ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੇ। ਸਾਡੇ ਆਪਣੇ ਆਏ, ਉਹਨਾਂ ਨੇ ਆਪਣੇ ਹੋਣ ਦਾ ਇੱਕ ਸਬੂਤ ਦਿੱਤਾ।
ਪੰਜਾਬ ਦੇ ਟੋਟੇ ਕੀਤੇ, ਸਾਨੂੰ ਤੋੜਿਆ, ਅੱਜ ਸਾਡੇ ਭਰਾ ਸਾਡੇ ਨਾਲ ਖੜੇ ਆ। ਧੰਨਵਾਦ ਹਰਿਆਣੇ ਵਾਲਿਓ, ਅਸੀਂ ਹਰ ਮੁਸ਼ਕਲ 'ਚ ਤੁਹਾਡੇ ਨਾਲ ਖੜੇ ਹੋਵਾਂਗੇ, ਤੁਹਾਡੇ ਅੱਗੇ ਤੁਹਾਡੇ ਭਰਾ ਖੜੇ ਹੋਣਗੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਅਸੀਂ ਧੰਨਵਾਦ ਕਰਦੇ ਹਾਂ ਇਸ ਬਰਾਦਰੀ ਦਾ ਜਿਨ੍ਹਾਂ ਨੇ ਸਾਰੇ ਕਹਿ ਰਹੇ ਕਿ ਉਹ ਬਰਾਦਰੀ ਆ, ਉਹਦੇ ਤੇਰਾਂ ਸੌ ਵੋਟ ਆ ਉਸ ਪਿੰਡ ਦੇ, ਜਿਨ੍ਹਾਂ ਨੇ ਸਾਰੇ ਪਿੰਡ ਨੇ ਰਲ ਕੇ ਤੇ ਇਹ ਸਾਰਾ ਕੁਝ ਇਕੱਠਾ ਕਰਕੇ ਪੰਜਾਬ ਦੇ ਮੁਸੀਬਤ ਵਿੱਚ ਫਸੇ ਲੋਕਾਂ ਲਈ ਸਾਡੇ ਲਈ ਘੱਲਿਆ। ਅਸੀਂ ਉਸ ਬਰਾਦਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਨੂੰ ਤੋੜਿਆ ਸੀ, ਸਾਡੇ ਟੋਟੇ ਕੀਤੇ, ਸਾਡੇ ਅਸੀਂ ਜਲਦੀ ਹੈ ਸਾਨੂੰ ਸਾਡੇ ਪੰਜਾਬ ਦੇ ਟੋਟੇ ਕੀਤੇ, ਸਾਨੂੰ ਤੋੜਿਆ, ਅੱਜ ਸਾਡੇ ਭਰਾ ਸਾਡੇ ਨਾਲ ਖੜੇ ਆ।
ਤੁਸੀਂ ਆ ਜਾਓ ਦੋ ਮਿੰਟ।
ਧੰਨਵਾਦ ਹਰਿਆਣੇ ਵਾਲਿਓ, ਅਸੀਂ ਹਰ ਮੁਸ਼ਕਲ 'ਚ ਤੁਹਾਡੇ ਨਾਲ ਖੜੇ ਹੋਵਾਂਗੇ, ਤੁਹਾਡੇ ਅੱਗੇ ਤੁਹਾਡੇ ਭਰਾ ਖੜੇ ਹੋਣਗੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚੱਲੀਏ।
ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਸਮੇਂ ਖੜੇ ਹਾਂ ਹਰੀਕੇ ਦੀਆਂ ਨਹਿਰਾਂ ਤੇ, ਤੇ ਜਿਵੇਂ ਹੁਣੇ ਤੁਹਾਨੂੰ ਦੱਸ ਕੇ ਗਏ ਆ ਕਿ ਹਰਿਆਣਾ ਜਿਹੜਾ ਵਾ ਸਾਡੇ ਨਾਲ ਹਮੇਸ਼ਾ ਖੜਾ ਰਿਹਾ। ਇਹ ਸਾਂਝ ਜਿਹੜੀ ਆ ਪੀਡੀ ਹੋਈ ਆ ਵੀਹ ਵੀਹ ਤੇ ਕਿਸਾਨੀ ਮੋਰਚੇ 'ਚ, ਜਿੱਥੇ ਦੋਵੇਂ ਜਿਹੜੇ ਪੰਜਾਬ ਤੇ ਹਰਿਆਣਾ ਸਕੇ ਭਰਾਵਾਂ ਵਾਂਗੂ ਮੋਢੇ ਨਾਲ ਮੋਢਾ ਜੋੜ ਕੇ ਜੋੜ ਕੇ ਖੜੇ ਤੇ ਸਰਕਾਰ ਨੂੰ ਇਹਨਾਂ ਨੇ ਨਵਾ ਦਿੱਤਾ ਸੀ। ਅੱਜ ਫੇਰ ਜਦੋਂ ਪੰਜਾਬ ਇੱਕ ਵੱਡੀ ਮੁਸੀਬਤ ਨਾਲ ਲੜਦਾ ਪਿਆ, ਜਦੋਂ ਅੱਜ ਹੜ੍ਹਾਂ ਦੀ ਮਾਰ ਹੀ ਇੰਨੀ ਵੱਡੀ ਪਈ ਹੋਈ ਆ ਕਿ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਹੋ ਗਏ, ਉਸ ਸਮੇਂ ਵੀ ਹਰਿਆਣੇ ਨੇ ਆਪਣੀ ਹਾਜ਼ਰੀ ਜਿਹੜੀ ਆ ਲਵਾਈ ਆ, ਤੇ ਇਕੱਲੀ ਹਾਜ਼ਰੀ ਨਹੀਂ ਲਵਾਈ, ਆਪਣਾ ਜਿੰਨਾ ਵੀ ਉਹਨਾਂ ਕੋਲ ਹੋ ਸਕਿਆ ਉਹ ਮਦਦ ਲੈ ਕੇ ਇੱਥੇ ਆ ਰਹੇ ਆ। ਵੇਖੋ, ਇੱਕ ਜਿਵੇਂ ਭਰਾ ਨੂੰ ਫਿਕਰ ਹੁੰਦਾ ਕਿ ਹਾਂ ਮੇਰਾ ਅੱਜ ਭਰਾ ਜਿਹੜਾ ਮੁਸੀਬਤ ਵਿੱਚ ਆ, ਤਾਂ ਉਹਦੇ ਲਈ ਜੋ ਵੀ ਉਹਨੂੰ ਚਾਹੀਦਾ ਉਹ ਕਰਨਾ ਉਹ ਕਰਦਾ ਵਾ। ਇਸੇ ਤਰੀਕੇ ਨਾਲ ਹੀ ਹਰਿਆਣੇ ਚੋਂ ਜਿਹੜੇ ਸਾਡੇ ਵੀਰ ਭਰਾ ਵਾ ਜਿਹੜੇ ਉਹ ਆ- ਆਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਤੇ ਇਹਨਾਂ ਤੋਂ ਜਾਣਦੇ ਆ ਕਿ ਕਿਵੇਂ ਆ ਜਾਂ ਕਿਸ ਤਰ੍ਹਾਂ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
नमस्कार जी, पहले तो आपको चैनल को राम राम।
ਨਮਸਕਾਰ ਜੀ। जी, आप कहाँ से आए हो?
गोहाना सोनीपत।
अच्छा, आप सोनीपत से हो।
हाँ जी,
जहाँ पर किसान आंदोलन पर बैठे शंभू बॉर्डर पर,
अच्छा,
वहीं से आए जी।
वही डिस्ट्रिक्ट है हमारा और तहसील गोहाना है।
ठीक है जी, ठीक
हाँ, तो हमारा इसमें भूसा भी है दो ट्रैली और कनक भी है, सूखा राशन भी है, ढाई लाख रुपया नगद भी,
ऐसा है जी, कनक है ढाई लाख का सूखा सामान ले आए। हाँ, और दो ट्रैली तू भूसे की हैं।
तूड़ा या भूसा है।
ਠੀਕ ਠੀਕ ਠੀਕ।
हाँ
हाँ जी,
ਚਾਰਾ, ਕਣਕ, ਢਾਈ ਲੱਖ ਰੁਪਈਆ, ਜੋ ਵੀ ਉਹਨਾਂ ਕੋਲ ਸਰਿਆ ਉਹ ਸਾਰਾ ਕੁਛ ਇਕੱਠਾ ਕਰਕੇ ਸਾਡੇ ਵਾਸਤੇ ਲੈ ਕੇ ਆਏ ਆ। ਅਸੀਂ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੇ। ਸਾਡੇ ਆਪਣੇ ਆਏ, ਉਹਨਾਂ ਨੇ ਆਪਣੇ ਹੋਣ ਦਾ ਇੱਕ ਸਬੂਤ ਦਿੱਤਾ ਕਿ ਅਸੀਂ ਤੁਹਾਡੇ ਆ ਤੇ ਤੁਹਾਡੇ ਹੀ ਰਵਾਂਗੇ। ਭਾਵੇਂ ਕਿ ਸਰਕਾਰਾਂ ਨੇ ਲੱਖ ਯਤਨ ਕੀਤਾ ਕਿ ਇਹਨਾਂ ਨੂੰ ਆਪਸ ਵਿੱਚ ਪਾੜ ਦਿੱਤਾ ਜਾਵੇ ਤੇ ਇਹ ਫਿਰ ਤੋਂ ਇੱਕ ਦੂਜੇ ਨਾਲ ਲੜਨ ਮਰਨ ਤੇ ਆਪਣੇ ਜਿਹੜੇ ਇਹਨਾਂ ਦੇ ਹੱਕ ਆ ਉਹਨਾਂ ਵੱਲ ਕਦੇ ਵੀ ਧਿਆਨ ਨਾ ਦੇਣ ਤੇ ਸਾਡਾ ਜੋ ਚਿੱਤ ਹੁੰਦਾ ਅਸੀਂ ਇਹਨਾਂ ਨਾਲ ਕਰੀਏ, ਪਰ ਨਹੀਂ, ਜਿਹੜੇ ਇਸ ਵਾਰ ਹੋਣ ਵਾਲੀ ਜਿਹੜੀ ਪੀੜ੍ਹੀ ਕਹਿ ਲਓ ਜਾਂ ਹੁਣ ਜਿਹੜਾ ਕਿਸਾਨ ਆ ਬਹੁਤ ਸਿਆਣਾ ਹੋ ਚੁੱਕਾ।
बात पर हमने ध्यान नहीं दिया जी, जो सरकार करी है हम तो भाईचारे के साथ हाँ और आगे भी रवांगे।
ਜੀ ਬਿਲਕੁਲ ਜੀ ਜੀ
भाई, जब बड़े भाई में प्राकृतिक आपदा पड़ा है तो छोटे भाई का फर्ज बनता है बड़े भी सेवा करने का, तो आगे भी हम इकट्ठे रहेंगे।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ।
पंजाब हरियाणा भाईचारा, पंजाब हरियाणा भाईचारा,
ਜਿੰਦਾਬਾਦ ਜਿੰਦਾਬਾਦ।
एक बार जी अभी अभी टाइम है,
छोटा छोटा बड़ा भाईचारा।
ਜੀ
दो तीन महीने और लगेंगे, फिर आवांगे हम।
ਜੀ ਜੀ
हाँ,
इनको कणक भी चाहिएगा, बीज भी चाहिएगा, डीजल भी चाहिएगा, फिर फिर आवांगे हम।
ਜੀ ਬਿਲਕੁਲ ਜੀ
ये जीरी की फसल पाक
ਜੀ
हाँ,
लेगी तो इसमें पराली भी आएगी और भी सामान लावांगे।
ਜੀ ਜੀ
हाँ, उसका खाद बीज दवाई और भी चीज़ सारा सामान लेकर आवांगे
ਜੀ ਜੀ।
जो चाहिएगा ना बड़ा भाई ने वो लेकर आवांगे जी।
हम। हाँ, जितने।
ਵੇਖੋ ਕਿੰਨਾ ਫਿਕਰ ਆ ਉਹਨਾਂ ਨੂੰ ਸਾਡਾ। ਉਹ ਕਹਿ ਰਹੇ ਆ ਕਿ ਅੱਗੇ ਜਾ ਕੇ ਬੀਜ ਦੀ ਲੋੜ ਪੈਣੀ ਆ, ਫਸਲਾਂ ਦੁਬਾਰਾ ਬੀਜਣੀਆਂ ਵਾ, ਡੀਜ਼ਲ ਦੀ ਲੋੜ ਪੈਣੀ, ਪੈਲੀਆਂ ਪੱਧਰੀਆਂ ਕਰਨੀਆਂ, ਜਿਹੜੀ ਵੀ ਚੀਜ਼ ਦੀ ਲੋੜ ਪਈ ਆਂਦੇ ਅਸੀਂ ਦੋ ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰਾ ਜਿਹੜੇ ਆ ਆਪਣਾ ਸਾਜੋ ਸਮਾਨ ਸਾਰਾ ਲੈ ਕੇ ਦੁਬਾਰਾ ਹਾਜ਼ਰੀ ਲਵਾਵਾਂਗੇ ਤੇ ਇਹਨਾਂ ਦੀ ਮਦਦ ਕਰਾਂਗੇ। ਆਂਦੇ ਵੀ ਪੰਜਾਬ ਸਾਡਾ ਵੱਡਾ ਭਰਾ ਤੇ ਅਸੀਂ ਛੋਟਾ ਭਰਾ ਬਣ ਕੇ ਤੇ ਅਸੀਂ ਉਹਦਾ ਹਰ ਮੁਸੀਬਤ ਵਿੱਚ ਸਾਥ ਦੇਵਾਂਗੇ।
ਕਿਸੇ ਵੀ ਗੱਲੋਂ ਅਸੀਂ ਪਿੱਛੇ ਨਹੀਂ ਹਟਾਂਗੇ। ਇਹਦੇ ਵਿੱਚ ਸਭ ਤੋਂ ਅਹਿਮ ਗੱਲ ਜਿਹੜੀ ਇਹ ਹੈ ਕਿ ਜਿਵੇਂ ਪਿੱਛੇ ਜੇ ਕੁਛ ਹੀ ਸਮਾਂ ਹੋਇਆ ਕਿ ਪੰਜਾਬ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਲਿਆਂਦੀ ਗਈ, ਪਰ ਭਾਜਪਾ ਨੇ ਇਹਦਾ ਵਿਰੋਧ ਕੀਤਾ। ਪਰ ਧਿਆਨ ਦੇਣ ਯੋਗ ਗੱਲ ਆ ਕਿ ਹਰਿਆਣਾ ਵਿੱਚ ਬਿਲਕੁਲ ਇਹਦੇ ਉਲਟ ਹੋਇਆ। ਹਰਿਆਣਾ ਵਿੱਚ ਭਾਜਪਾ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਤੇ ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ, ਯਾਨੀ ਕਿ ਇੱਕੋ ਚੀਜ਼ ਨੇ।
ऐसा जी, हम सरकार का बिल्कुल साथ नहीं ले रहे। अपना हम भाईचारा तो हैं, अपना बिल्कुल बड़ा भाई है, छोटा भाई है, बिल्कुल आगे भी जिसा बनेगा साथ में आवांगे।
ਜੀ जी बहुत बहुत
इकट्ठे थे, इकट्ठे, हाँ, इकट्ठे रहेंगे, अलग नहीं होंगे।
हाँ, ये नारा सबसे अच्छा है।
सरकार कितने हमारे
हम इकट्ठे थे, हैं और रहेंगे और हमेशा रहेंगे। कोई मत सोचे कि वो हमें मतलब दूर कर लेगा और हमारे बीच जेड़े है वो अ, सरकारी पॉलिटिकली वो अ, डाल के नफरत और हमें दूर कर लेंगे, ऐसा नहीं होगा। जब अब हम इतना को अ, समझ चुके हैं कि सरकारें हमसे चाहती क्या हैं, क्या वो हमसे चाहती है और हमें क्या करना है। और वो बार बार यही गल दोहरा रहे हैं कि वो हमसे दूर नहीं होंगे, चाहे जो भी हो जाए, सरकारें जितनी मर्जी कोशिश कर ले, जो मर्जी कर ले।
वो तो ना तो हमको घेर सकते जी, सरकार कितनी कोशिश कर दे, हमको दूर नहीं कर सकते, भाईचारा बरकरार रहेगा।
जी जी ਜੀ ਹਾਂ, ਉਹ ਇਹ ਗੱਲ ਵਾਰ-ਵਾਰ ਦੁਹਰਾਉਂਦੇ ਪਏ ਆ ਕਿ ਭਾਈਚਾਰਾ ਜਿਹੜਾ ਉਹ ਬਰਕਰਾਰ ਰਹੂਗਾ, ਉਹ ਨਹੀਂ ਟੁੱਟਣਾ ਸਾਡਾ। ਤੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਸਮੇਂ ਜਦੋਂ ਸਰਕਾਰ ਨੇ ਸਾਡੀ ਕੋਈ ਵੀ ਬਾਤ ਨਹੀਂ ਪੁੱਛੀ।
हमारा मैडम, हमारा छोटा सा पिंड है, तेरह सौ वोट का गांव है, जो ये हम ये सारी सेवा लेकर आए।
ਜੀ
पूरे गांव ने छत्तीस बिरादरी ने इसमें मदद किया है। और कोई ये कोई अकेला किसी मेरा या आपका किसी का अकेले का नहीं है, पूरा छत्तीस बिरादरी का सहयोग है।
ਜੀ ਜੀ
और आगे भी हम भगवान से ये दुआ करें कि हमारे भाइयों पर ये समस्या ना आए।
ਜੀ
अगर होगा तो हम अपना दिल से आत्मा से इनकी मदद के लिए तैयार हैं।
हाँ, कभी मदद से पीछे नहीं हटेंगे,
रही बात पशु चारे की, आगे हम तो बोलते हैं पराली, इसको धान की को आप पता नहीं क्या कहते हैं, हम पराली भी भेजने के लिए अपना हर संभव कोशिश करेंगे, इनको परेशानी का सामना
ਜੀ ਜੀ ਠੀਕ ਹੈ
नहीं
मदद करेंगे।
ਜੀ। ਅਸੀਂ ਧੰਨਵਾਦ ਕਰਦੇ ਹਾਂ ਇਸ ਬਰਾਦਰੀ ਦਾ ਜਿਨ੍ਹਾਂ ਨੇ ਸਾਰੇ ਕਹਿ ਰਹੇ ਕਿ ਉਹ ਬਰਾਦਰੀ ਆ, ਉਹਦੇ ਤੇਰਾਂ ਸੌ ਵੋਟ ਆ ਉਸ ਪਿੰਡ ਦੇ, ਜਿਨ੍ਹਾਂ ਨੇ ਸਾਰੇ ਪਿੰਡ ਨੇ ਰਲ ਕੇ ਤੇ ਇਹ ਸਾਰਾ ਕੁਝ ਇਕੱਠਾ ਕਰਕੇ ਪੰਜਾਬ ਦੇ ਮੁਸੀਬਤ ਵਿੱਚ ਫਸੇ ਲੋਕਾਂ ਲਈ ਸਾਡੇ ਲਈ ਘੱਲਿਆ। ਅਸੀਂ ਉਸ ਬਰਾਦਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਟਰਾਲੀਆਂ ਵਿਖਾਉਣ ਲੱਗੇ ਹਾਂ ਜਿਨ੍ਹਾਂ ਵਿੱਚ ਆਏ ਆ, ਇੰਨੀ ਦੂਰ ਦਾ ਸਫ਼ਰ ਆਏ।
पैर से हैंडीकैप्ड हूँ और देखो वहाँ से यहाँ तक ट्रैक्टर लेके मैं आया हूँ अपने भाइयों के लिए।
ਜੀ
और ऐसी मारदा आगे भी विचार मिलते रहे, बड़ा भाई छोटा भाई, और मिलते रहे।
ਜੀ, हम सलाम करते हैं भाई को, वो हैंडीकैप है, ਹੈਂਡੀਕੈਪਟ ਆ, ਫਿਰ ਵੀ ਇੰਨੀ ਦੂਰ ਤੋਂ ਟਰੈਕਟਰ ਚਲਾ ਕੇ ਲਿਆਏ ਆ ਸਾਡੇ ਵਾਸਤੇ।
हाँ,
ਇਸ ਭਾਈਚਾਰੇ ਦੀ ਅਹਿਮੀਅਤ ਜਿਹੜੀ ਹੈ, ਵੈਸੇ ਤਾਂ ਸਰਕਾਰਾਂ ਦੇ ਅੱਖਾਂ ਵਿੱਚ ਤਾਂ ਬਹੁਤ ਜ਼ਿਆਦਾ ਰੜਕਦੀ ਆ। ਕਿੰਨੀ ਕੁ ਵੱਡੀ ਤੰਗੀ ਹੋਣ ਦੇ ਬਾਵਜੂਦ ਵੀ ਇੰਨੀ ਦੂਰ ਦਾ ਜਿਹੜਾ ਸਫ਼ਰ ਆ ਉਹ ਟਰੈਕਟਰ ਤੇ ਕੀਤਾ ਵਾ ਤੇ ਖੁਦ ਹੀ ਚਲਾ ਕੇ ਲਿਆਏ ਆ।
खुद चला के ले आओ जी।
ਜੀ, ਬਹੁਤ ਬਹੁਤ ਆਪਕਾ ਧੰਨਵਾਦ ਜੀ।
भाई बड़े भाई का धन्यवाद है, छोटा बड़ा जो भी है ना, हम तो उसके लिए और आगे भी आएंगे जी।
ਜੀ ਜੀ ਜੀ, ਬਹੁਤ ਬਹੁਤ ਮੈਂ ਹਾਂਜੀ, ਜ਼ਰੂਰ ਜੀ, ਜ਼ਰੂਰ। ਹਾਂਜੀ, ਹੁਣ ਆਪਾਂ ਤੁਹਾਨੂੰ ਜਿਹੜਾ ਵਾ ਉਹ ਅ, ਟਰਾਲੀਆਂ ਵਿਖਾਉਂਦੇ ਆ ਕਿ ਜਿਹੜੀਆਂ ਲੈ ਕੇ ਆਏ ਆ। ਇੱਕ ਟਰੈਕਟਰ ਦੇ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਇਹਨਾਂ ਨੇ। ਇਹਨਾਂ ਦਾ ਪਿੰਡ ਦਾ ਨਾਂ ਖਾਨਪੁਰ ਖੁਰਦ, ਬਰੋਦਾ ਗੜੀ, ਗੋਹਾਨਾ, ਸੋਨੀਪਤ, ਹਰਿਆਣਾ। ਹੁਣ ਆਪਾਂ ਤੁਹਾਨੂੰ ਦੂਜੀ ਟਰ- ਅ, ਦੂਜੀਆਂ ਟਰਾਲੀਆਂ ਵਿਖਾਉਂਦੇ ਆ। ਕੁੱਲ ਚਾਰ ਟਰਾਲੀਆਂ ਤੇ ਆਏ ਆ।